ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਰੱਖੇ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਬਖਸ਼ੇ ਜੀ ਦੇ ਅਰੋਗਤਾ ਜੀ। ਇਹ ਨਹੀਂ ਮੰਨਿਆ ਜੀ, ਦੋਹੇ ਜਣੀਆਂ ਅੜ ਗਈਆਂ। ਇਹ ਕਹਿੰਦੇ ਵੀ ਅਸੀਂ ਬੀਬੀ ਦੀ ਕੱਟੀ ਝੋਟੀ ਦੇਖ ਕੇ ਜਾਣੀ ਜਾਂਦੀ ਜਾਂਦੀਆਂ ਨੇ। ਇਹ ਮਾਰਦੀ ਜੀ ਸਿੰਗ, ਪਰ ਮੱਖੀ ਨੇ ਤੰਗ ਕਰੀ ਵੀ ਆ। ਇਹ ਬੀਬੀ ਨੇ ਮੈਨੂੰ ਲੱਗਦਾ ਇੱਧਰ ਕੋਈ ਪ੍ਰੋਜੈਕਟ ਛੇੜਿਆ ਪਿਆ। ਹਾਂ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਬੀਬੀ ਪੌੜੀਆਂ ਚੜੀ ਆਉਂਦੀ ਹੈ।
ਪੌੜੀਆਂ ਚੜੀ ਆਉਂਦੀ ਆ।
ਸਤਿ ਸ੍ਰੀ ਅਕਾਲ ਭਾਈ ਪੁੱਤ, ਮਹਾਰਾਜ ਰਾਜੀ ਰੱਖੇ ਧੀ ਤੁਹਾਨੂੰ।
ਹੋਰ ਠੀਕ ਆ।
ਬੀਬੀ ਸਤਿ ਸ਼੍ਰੀ ਅਕਾਲ।
ਦੋ ਵੀ ਇੱਧਰ ਨੂੰ ਹੋ ਜਾ।
ਅੱਛਾ।
ਇੱਧਰ ਹੋ ਜਾ ਇੱਧਰ।
ਹੂੰ, ਆਏ ਰੋ
ਗਾ ਸਾਡਾ ਗਾਣਾ ਵਾ।
ਗਾਣਾ ਲਾ ਦਵਾਂ। ਧੀਆਂ ਜੰਮਣ ਮਿਲਣ ਵਧਾਈਆਂ।
ਮਾਵਾਂ ਠੰਡੀਆਂ ਛਾਵਾਂ ਹੋਈਆਂ, ਹੋਰੇ ਕੁਛ ਪਾਤਾ।
ਬਾਹਰ ਬਾਹਰੇ ਬਹਿ ਜਾਓ, ਬਾਹਰੇ ਬਹਿ ਜਾਓ, ਬਾਹਰੇ ਬਹਿ ਜਾਓ।
ਇੱਥੇ ਨੂੰ ਬਣੀ ਆ।
ਓਹੋ, ਅੰਦਰ ਹਨੇਰਾ ਹੋ ਜਾਣਾ।
ਨਹੀਂ, ਪੱਖਾ ਚੱਲਦੀ ਹੈ।
ਲੈ।
ਬੀਬੀ ਮੈਨੂੰ ਤਾਂ ਮੈਂ ਮਾਣੇ ਮਾ ਉੱਥੇ ਗਿਆ, ਉੱਥੇ ਮੇਰੇ ਸਹੁਰੇ ਨੇ ਨਹੀਂ ਮੈਨੂੰ ਪਿਆਰ ਦਿੱਤਾ। ਉਰੇ ਆ ਤਾਂ ਲੈ।
ਉਹ ਹਾਂ, ਆਏ ਆਏ।
ਇੱਕ ਗੇਲਾ ਹੋ ਗਿਆ, ਗੇਲਾ ਹੋ ਗਿਆ, ਦੋ ਤਿੰਨ ਗੇਲਾ, ਚਾਰ ਗੇਲਾ, ਪੰਜ ਗੇਲਾ।
ਹਾਂ, ਦੋ ਗੇਲਾ।
ਹਾਂ।
ਹਾਂ, ਮੇਰੇ ਸਹੁਰੇ ਨੇ ਨਹੀਂ ਪਿਆਰ ਦਿੱਤਾ, ਦਬਾ ਕੇ ਤਾਂ ਲੈ ਆਈ ਹਾਂ ਦੁਬਾਰਾ।
ਉਹ ਚੱਲ, ਮੈਂ ਫਰਕ ਤਾਂ ਪੈ ਹੀ ਜਾਂਦਾ ਨਾ ਦਿਮਾਗ ਦੇ ਵਿੱਚ।
ਨਹੀਂ, ਇਹ ਮਤਲਬ ਕਿ ਇੱਕ ਕਹਿ ਕੇ ਦਵਾਉਣਾ, ਇੱਕ ਆਪ ਦੇਣਾ।
ਹਾਂ,
ਨਾ ਮੈਨੂੰ ਕਿਹੜਾ ਮੈਨੂੰ ਕਿਹੜਾ ਮਿਲਿਆ ਡੈਡੀ?
ਹਾਂ
ਤੂੰ ਹੈ ਨਹੀਂ, ਤੂੰ ਲੇਟ ਬੜੀ ਘਰ।
ਐ ਨਹੀਂ ਬੀਬੀ, ਕੁਛ ਨਹੀਂ ਖਾਣਾ ਪੀਣਾ।
ਹਾਂ, ਚਾਹ ਪਾਣੀ
ਨਹੀਂ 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 ਨਹੀਂ।
ਇਹ
ਆ ਡੱਬਾ ਦਾ ਦੇ ਦੇ।
ਆਹ ਡੱਬਾ ਆ ਹਰ ਗੁਣ ਦਾ ਤੇਰੀ ਅਹ ਦੋਸਤ
ਦੋ ਦੋ
ਪੜੋਤੀ ਦਾ ਦੋ।
ਪੜੋ ਨਾ ਅਹ ਦੋਸਤ
ਪੜੋਤੀ ਪੜੋਤੀ ਪੋਤੀ ਬਹਨਾ
ਇਹ ਕਿਆ ਲੱਗੀ ਵੀ ਨਾਨੀ ਪੜਨਾਨੀ ਆ ਇਹ।
ਦੋ ਤੀ ਨਹੀਂ ਹੈ,
ਹੈ ਤਾਂ ਪੜਨਾਨੀਆਂ, ਉਹ ਦੋਤੀ ਲੱਗੀ।
ਦੋ ਤੀ ਲੱਗੀ ਪੁੱਤ ਮੇਰੀ।
ਦੋਤੀ ਹੋ ਬਸ ਅੰਦਰ।
ਹਾਂ, ਦੋਤੀ ਦੀ ਗਾਹਾਂ ਗਾਹਾਂ ਦੋਤੀ ਪੜੋਤੀ ਹੋ ਗਈ, ਪੜਤੋਤੀ ਹੋ ਗਈ, ਪੜਕੋਤੀ ਹੋ ਗਈ।
ਪੜੋਤੀ, ਪੜੋਤੀ ਤਾਂ ਇੱਧਰ ਕਹਿੰਦੇ ਹੁੰਦੇ ਆ।
ਦੋਏ ਦੋਤੀਆਂ ਹੈ।
ਹਾਂ।
ਇਹ ਕਹਿੰਦਾ ਮੈਨੂੰ ਨਹੀਂ ਮਿਲਾਇਆ ਜੀ, ਇਹ ਵੀ ਗੁੱਸਾ ਹੋਇਆ ਫਿਰਦਾ।
ਅੱਛਾ, ਲਿਆ ਦੇ ਠੰਡਾ ਪੀ ਲੈ, ਤੂੰ ਪੀ ਲਈ ਪੁੱਤ,
ਹਾਂ, ਵਾਹਿਗੁਰੂ ਜੀ ਕੀ ਫਤਿਹ।
ਕਿਆ ਹਾਲ ਹੈ ਜੀ
ਬਸ ਠੀਕ ਠਾਕ ਆ।
ਜੇ ਲਿਆ ਦੇ ਸਿਰੇ।
ਮੈਂ ਠੰਡਾ ਲੈ ਗਿਆ ਮੈਂ।
ਹਾਂ, ਜਲਦੀ
ਲੈ ਕੇ ਆਵਾਂ।
ਸਾਲਿਆ?
ਜਾ ਪੁੱਤ ਜਾ।
ਮਾਰ ਕੇ ਲੈ ਕੇ।
ਇਹ ਬਾਈ ਜੀ ਆਪ ਪੀ ਪੀ ਕੇ ਬੋਤਲਾਂ ਖਾਲੀ ਕਰਕੇ ਉਰੇ ਰੱਖਤੀਆਂ।
ਨਹੀਂ ਆ ਤਾਂ ਇੰਨੋ ਆ ਪੁੱਤ ਪਈ।
ਹੈਂ, ਸਾਨੂੰ ਕਹਿੰਦਾ ਵੀ ਹਜੇ ਮੈਂ ਠੰਡਾ ਲੈ ਕੇ ਆਵਾਂ।
ਇਹ ਤਾਂ ਦਾਊ ਵਾਲੇ ਬਾਬਿਆਂ ਦਾ ਪਾਣੀ ਤਾਂ ਅੱਜ ਮੁੱਕ ਗਿਆ।
ਲੱਡੂ ਉਰੇ ਆਇਆ ਹੋਇਆ ਥਾ
ਅੱਛਾ, ਜਲ ਸੀ
ਹੈਂ
ਅੰਗਦ
ਬਾਬਿਆਂ ਦਾ ਜਲ।
ਹੈ, ਅੰਗਦ ਉਰੇ ਆਇਆ ਹੋਇਆ ਤਾਂ ਬੀਬੀ ਅੰਗਦ।
ਹੈਂ ਆਇਆ ਵਾ ਤਾਂ ਧੋ ਧੋ ਕੇ ਗਈ ਅੰਦਰ।
ਉਹ ਬਾਹਰ ਬਹਿ ਜਾਓ, ਚਲੋ ਮੰਜਾ ਚੱਕ ਲਓ ਬਾਹਰ ਨੂੰ।
ਅੱਛਾ, ਮਿੰਜੇ ਹੀ ਬਾਹਰ ਨੂੰ ਕੱਢ ਲਓ।
ਬੀਬੀ ਚੱਕੀ।
ਚੱਲ ਹੈ ਤੇ ਚੱਕ ਭਾਈ ਮੈਂ।
ਔਰ ਮੰਮੀ ਨੇ ਨਾ ਪਾਣੀ ਜਾ ਮਾਰਿਆ ਵਾ, ਔਰ ਹੁਮਸ ਜੀ ਹੋਈ ਵੀ ਅੰਦਰ। ਮੰਮੀ ਨੇ ਧੋ ਧਵਈਆ ਕਰਿਆ ਪਿਆ।
ਉਹ ਆ ਵੀ ਘੈਂਟ ਮੁੰਡੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਪੜਿਆ ਟਿਊਸ਼ਨ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸਤਿ ਸ਼੍ਰੀ ਅਕਾਲ।
ਕਿਆ ਹਾਲ ਆ?
ਠੀਕ ਆ,
ਉਹ ਦੇਖੀ ਆਉਂਦੀ ਸਾਰੇ ਬੁਆਏਸ ਗੱਲਾਂ ਲੱਗ ਗਿਆ ਹੁਣ।
ਪਾਣੀ ਦਾ ਠੀਕ ਠੀਕ ਆ, ਠੀਕ।
ਬੀਬੀ ਕਿਹੜੀ ਅਲਮਾਰੀ ਪੇਟੀ ਖੋਲ ਲਈ ਤਾਂ ਸਭ ਕੱਪੜੇ ਕੱਪੜੇ ਕਰੇ ਪਏ ਆ।
ਭੈਣੇ ਸਤਿ ਸ਼੍ਰੀ ਅਕਾਲ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਹੀਂ ਅੱਜ ਤਾਂ ਬੰਦਾ ਭੈਣ ਨੇ ਸੂਟ ਸਵਾ ਕੇ ਪਾਇਆ ਹੋਇਆ।
ਸੂਟ ਸਵਾ ਕੇ ਪਾਏ, ਅੱਗੇ ਬਿਨਾਂ ਸੂਤੇ ਪਾਏ ਪਏ ਹੁੰਦੇ।
ਕਹਿਣ ਦਾ ਮਤਲਬ ਵੀ ਖੁਸ਼ੀ ਤਾਂ ਹੁੰਦੀ ਆ ਵੀ ਅਸੀਂ ਭੈਣ ਨੂੰ।
ਆ ਦੇਖੋ, ਗੱਲ ਨਹੀਂ ਸਮਝਦੇ ਆਪ। ਉਹਨੇ ਸਮਝ ਨਹੀਂ ਆਈ, ਇਹਨਾਂ ਨੇ ਰੱਖੜੀਆਂ ਨੂੰ ਦਿੱਤਾ ਤਾਂ ਹਾਂ, ਇਹ ਐਂ ਕਹਿੰਦਾ ਵੀ ਸਾਡਾ ਸੂਟ ਸਵਾ ਕੇ ਪਾਇਆ
ਹਾਂ
ਮੈਂ ਤਾਂ ਕਈ ਵਾਰ ਪਾ ਲਿਆ।
ਵਾ,
ਹਾਂ
ਐਂ ਕਹਿੰਦਾ।
ਤੈਨੂੰ ਮੈਂ ਕਿਹਾ ਤਾਂ ਭੈਣੇ, ਤੈਨੂੰ ਵੀ ਕਿਹਾ ਵੀ ਬਿੰਦੂ ਪਾਇਆ ਤਾਂ ਪਹਿਲੇ ਦਿਨ, ਤਾਂ ਸ਼ਾਇਦ ਗੌਰ ਨਹੀਂ ਕਰੀ ਹੋਣੀ।
ਹਾਂ,
ਮੈਂ ਤਾਂ ਪਾਇਆ ਤਾਂ ਭਾਂਬਰੀ ਤਾਂ ਉਹ
ਲੈ, ਕਿਉਂ ਤੂੰ ਇੱਥੇ ਵੀ ਆਈ ਸੀ?
ਹਾਂ,
ਪੂਰੇ ਬਾਅਦ ਤਾਂ ਆਈ ਹੋਣੀ।
ਉਹ ਜਾਂਦੇ ਆਉਂਦੇ
ਹਾਂ
ਉਰੇ ਤਾਂ ਆਈਓ ਨਹੀਂ। ਹਾਂ,
ਉਰੇ
ਕਿਆ ਲੈਣਾ ਲੈਣਾ
ਉਰੇ ਨਹੀਂ ਆਈ।
ਯਾਰ ਹੁਣ ਯਾਦ ਨਹੀਂ, ਉਰੇ ਜਦ ਵੀ ਜਾਂਦੇ ਆਉਂਦੇ ਬੜੇ ਜਾਂਦੇ, ਹੁਣ ਪਤਾ ਨਹੀਂ ਵੀ ਦਿਮਾਗ।
ਨਹੀਂ ਆ ਹੁਣ ਤਾਂ ਮੈਂ ਵਿੱਚ
ਨਹੀਂ ਨਹੀਂ ਨਹੀਂ
ਲਿਆ ਉੱਥੋਂ ਬੱਕਰੇ ਦੇ ਦਊਂ।
ਇੱਧਰ ਅਲਜੀ ਵੀ ਤੇ ਇੱਧਰ ਨਹੀਂ ਆਈ ਮੈਂ। ਕਿੱਥੇ ਆ?
ਆ, ਨਹੀਂ ਆਈ ਨਹੀਂ।
ਭਾਈ ਮੈਂ ਤੈਨੂੰ ਕਿਹਾ ਤਾ ਵੀ ਭੈਣੇ ਤੇਰੇ
ਕਾਕੇ ਦੇ ਲੈ ਲਈ, ਫਿਰ
ਰੱਖੜੀਆਂ ਦੀ ਹੋਈ ਨਹੀਂ ਉਰੇ।
ਸੂਟ ਕਿੰਨਾ ਸੋਹਣਾ ਲੱਗਦਾ ਪਾਇਆ
ਬੀਬੀ ਦੇ ਦੂਗੀ ਤੈਨੂੰ ਫਿਰ ਕੋਈ।
ਹਾਂ,
ਹੋਇਆ।
ਰੱਖੜੀਆਂ ਨੂੰ ਇਹ ਆਈ ਹੈ ਬਸ, ਜੱਦੀ ਨਹੀਂ ਆਈ।
ਦਊਗਾ।
ਚੱਲ ਕੋ ਭੁਲੇਖੇ ਚ ਵੜ ਗਿਆ ਹੋਣਾ ਕੁਛ।
ਹੁਣ ਦੇਖੋ ਹੈ ਨਹੀਂ।
ਗਲਤੀ ਮਲਤੀ ਜਾਓ।
ਵੈਸੇ ਮੇਰਾ ਸੂਟ ਨਾ ਰੰਗ ਕੀਤਾ ਫਿਰ ਤੈਨੂੰ ਪਤਾ ਲੱਗ ਜੂਗਾ ਵੀ ਕਿਹੜਾ।
ਲੈ ਮੈਨੂੰ ਨਹੀਂ ਪਤਾ ਹੈਗਾ ਦੇਖ ਲੈ,
ਹਾਂ ਦੱਸ।
ਹਾਂ, ਪਰ ਦੱਸ
ਇਹਦੇ ਨਾਲ ਦਾ ਹੀ ਸੂਟ ਤਾਂ ਉਹ ਸੁਣ ਤਾਂ ਲੈ, ਪਹਿਲਾਂ
ਐ ਤਾਂ ਆਈ ਨਹੀਂ ਤਾਂ।
ਨਾ ਫਸ ਗਿਆ।
ਉਹ ਪਹਿਲਾਂ ਸੁਣ ਤਾਂ ਲੈ, ਉਹਦੇ ਵਿੱਚ ਬੂਟੀਆਂ ਦੀਆਂ ਪੀਲੇ ਪੀਲੇ ਵਾਲੀਆਂ।
ਆ ਲੈ ਪੀੜੀਆਂ ਵੀ ਨੀ।
ਵਾਹ,
ਗੁਲਾਬੀ ਸੂਟ ਤਾਂ।
ਜਾਮਣੀ ਜਾਮਣੀ ਜਾ
ਹਾਂ ਗੁਲਾਬੀ ਚਿੱਟਾ,
ਹੁਣ ਐ ਮੈਂ ਦੋ ਦਿਨ ਦਿੱਤੇ ਜਸਮੀਨ ਨੂੰ ਵੀ ਦਿੱਤਾ ਵਾ।
ਲੈ ਜਾ।
ਗੁਲਾਬੀ ਚਿੱਟਾ ਤਾਂ।
ਉਹ ਹੁਣ ਯਾਦ ਨਹੀਂ ਰਹਿੰਦਾ, ਕਈ ਸੂਟ ਚੱਲ ਗਏ ਉਰੇ ਤੇ।
ਹਾਂ
ਨਹੀਂ ਨਹੀਂ ਮੈਂ ਮੈਂ ਵੀ ਕਹਾਂ ਵੀ ਮੈਂ ਪਾਇਆ ਉੱਥੇ ਹੀ ਆ ਭਾਂਬਰੀ ਉਹ ਦੋ
ਦੋ ਤਿੰਨ ਤੇ।
ਨਹੀਂ ਨਹੀਂ, ਉਰੇ ਨਹੀਂ ਪਾ ਕੇ ਆਈ, ਮੈਨੂੰ ਵੀ ਪਤਾ।
ਤਿੰਨ ਵਾਰ ਮੇਰੇ ਯਾਦ ਆ ਮੈਂ ਦੋ ਤਿੰਨ
ਉਹ ਚੱਲ ਭਾਈ ਠੀਕ ਆ, ਸ਼ਾਇਦ ਹੋ ਸਕਦਾ ਮੇਰੇ ਤੇ ਗਲਤੀ ਹੋ ਗਈ, ਪਿੱਛੋਂ ਮੈਂ ਬਾਈ ਮਾਫੀ, ਛੋਟਾ ਹੈ ਜੋ ਮਰਜ਼ੀ ਕਹਿ ਤਾਂ ਗਲਤੀ ਹੋ ਗਈ ਸਕਦੀ ਹੈ ਮੇਰੇ ਤੇ।
ਹਾਂ ਹਾਂ,
ਨਾ ਮੈਂ ਪਾ ਕੇ ਆਉਂਗੀ ਉਰੇ ਨੂੰ ਵੀ, ਮੈਂ ਪੈਸੇ ਪਾ ਲਿਆ ਉਹ ਦੋ ਤਿੰਨ ਵਾਰ।
ਚੱਲ ਕੋਈ ਹੜਾਉਣ ਨੂੰ ਦਿੱਤਾ
ਬੀਬੀ ਨੇ ਦੀਵਾਲੀ ਬੀਬੀ ਨੇ ਦੀਵਾਲੀ ਦੀਆਂ ਸਫਾਈਆਂ ਚੱਲਦੀਆਂ, ਫਰਿੱਜ ਵੀ ਧੋਤਾ ਬੀਬੀ ਨੇ ਤਾਂ।
ਕਾਹਨੂੰ ਅਸੀਂ ਲੱਗੇ ਹੋਏ ਤੇ ਬੀਬੀ ਤੇ ਵਿਚਾਰੀ ਤੇ ਹੁਣ ਕਿੱਥੇ ਇਹ ਤਾਂ ਬਸ ਅੰਗਦ ਪਰ
ਹਾਂ
ਭਾਬੀ ਧੋ ਕੇ ਗਈ ਆ ਭਾਬੀ ਵੀ ਕਹਿੰਦੀ
ਡਿਊਟੀ ਪੱਕੀ ਤੀ ਜੀ।
ਅੱਛਾ,
ਅੰਦਰ ਅੰਦਰ ਸਾਰਾ।
ਸਵੇਰ ਦੇ ਲੱਗੇ ਅਸੀਂ ਨੌ ਵਜੇ ਆ ਗਏ ਤੇ ਕੱਲ ਵੀ ਲੱਗ ਗਏ ਹੋਏ ਤੇ ਸਾਰੀ ਦਿਹਾੜੀ ਫੁੱਟ ਗਈ, ਹੁਣ ਵੀ
ਮੈਂ ਤਾਂ ਹੀ ਕਹਿੰਦਾ ਵੀ ਪਾਣੀਓ ਪਾਣੀ ਹੋਇਆ ਫਿਰ ਤਾਂ ਬੀਬੀ ਦਾ ਇੰਨਾ ਧੱਕਾ ਕਰ ਨਹੀਂ ਸਕਦੀ ਸਰੀਰ ਨਾਲ।
ਹੋਣਾ ਨਹੀਂ
ਹਾਂ,
ਨਾ ਬੀਬੀ ਕਹਿੰਦੀ ਤਾਂ ਸੀ ਵੀ ਆਪਾਂ ਚਰਨਜੀਤ ਭਾਬੀ ਹੁਣੇ ਗਏ ਤਾਂ।
ਉਹ ਮੈਂ ਥੋੜੋ ਗੱਲ ਸੁਣੀ ਇਹ ਤਾਂ ਤੁਸੀਂ ਆਪਣੀ ਗੱਲ ਕਰ ਲਈ ਹੋਣੀ।
ਅੱਛਾ ਅੱਛਾ।
ਬੀਬੀ ਕਰਤਾ ਬਥੇਰਾ ਲੰਦੀ ਆ,
ਹੁਣ ਤਾਂ ਲੋ।
ਹਾਂ,
ਦੁੱਗਣਾ ਤਿੱਗਣਾ ਕਰ ਲਵੇ ਤੁਹਾਡੇ ਵਰਗਿਆਂ ਤੇ, ਪਰ ਹੁਣ ਉਹ ਤੇ ਹੁੰਦਾ ਨਹੀਂ।
ਹਾਂ
ਉਹ ਫਿਰ ਲੈ ਫਿਰ ਜ਼ਰੂਰੀ ਕਰਾਉਣਾ ਜੇ ਹੁੰਦਾ ਨਹੀਂ।
ਮੈਂ ਉਹੀ ਗੱਲ ਮੈਂ ਕਰਦੀ, ਹੁੰਦਾ ਨਹੀਂ ਹੁਣ ਉਹਦੇ।
ਹੁੰਦਾ ਨੀ, ਹੁਣ ਨਹੀਂ ਹੁੰਦਾ ਬੀਬੀ ਤੇ।
ਹਾਂ,
ਨਹੀਂ ਤਾਂ
ਔਰ ਨਹੀਂ ਤਾਂ ਕਦੇ
ਬੀਬੀ ਤੇ ਡਿਊਟੀ ਪੱਕੀ ਅੰਗਦ ਪਰ ਲਾਈ ਹੋਈ ਸੀ ਵੀ ਤੇਰੀ ਡਿਊਟੀ।
ਨਾ ਨਾ ਠੀਕ ਹੈ, ਫਿਰ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਇਹ ਕਹਾਵਤ ਹੋਈ ਥੋੜਾ ਬਣੀ।
ਆ ਸਵੇਰ ਦਾ ਨਹੀਂ ਬੀਬੀ ਦਾ ਸਿਰ ਚੱਲਦਾ ਹੁੰਦਾ ਨਾ ਉਸ ਵਾਸਤੇ।
ਹਾਂ, ਨਾ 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 ਠੀਕ।
ਹੁਣ ਪਤਾ ਨਹੀਂ ਬੀਬੀ ਨੇ ਉੱਪਰ ਕੱਦਾ ਗੋਠਾ ਚੱਕਿਆ ਹੋਣਾ।
ਆ ਲੈ ਇਹਨੂੰ ਖੰਘ ਕਿੰਨੀ ਹੋਈ ਵੀ ਆ, ਫੇਰ ਹੱਟੀ ਨੂੰ ਗਿਆ।
ਦਾਦੀ ਨੇ ਫੜਾਤ
ਮੈਂ ਹੁਣ ਤੈਨੂੰ ਕਹਿ ਕਹਿ ਕੇ ਹਟਿਆ ਬਾਈ, ਮੂਲ ਨਾਲੋਂ ਵਿਆਹ ਪਿਆਰਾ
ਵਿਆਜ ਪਿਆਰਾ।
ਖੰਘ ਤਾਂ ਦੇਖ ਲੂੰ ਕਿੰਨੀ ਹੋਈ ਵੀ।
ਨਾ ਉਹ ਬਾਥਰੂਮ ਤਾਂ ਦੇਖੋ ਮੇਰਾ।
ਖੰਗ ਨਹੀਂ।
ਇਹ ਲੈ ਇਹ ਤੇਰਾ ਬਾਥਰੂਮ ਦੇਖ ਕੇ ਆਉਂਦੇ ਖੜੇ।
ਹਾਂ, ਮੈਂ ਦੇਖਦੀ ਆ। ਇਹ ਹਾਂ, ਚੱਲ ਓਏ। ਹਾਂ,
ਚੱਲ ਬਾਥਰੂਮ ਦੇਖ ਕੇ ਬਾਥਰੂਮ ਨਵਾਂ ਬਣਾ ਲਿਆ।
ਕਿਆ ਬੀਬੀ ਬੀਬੀ ਨੇ ਕੋਈ ਤਰੱਕੀ ਕਰ ਲਈ?
ਨਹੀਂ, ਉਹ ਪੁੱਤ ਪਹਿਲਾਂ ਹੀ ਤਾਂ ਅਸੀਂ ਚਾਲੂ ਕਰ ਲਿਆ।
ਚੱਲ ਬਾਈ ਠੀਕ ਆ, ਮੈਨੂੰ ਥੋੜੀ ਦੇਰ ਲੱਗ ਗਿਆ।
ਅੱਛਾ ਚੱਲ ਵਧੀਆ।
ਕੱਲ੍ਹ ਨੂੰ ਸਾਡਾ ਮੈਚ ਆ, ਅਸੀਂ ਨੈਟ ਲਾਇਆ ਹੋਇਆ ਪਿੰਡ 'ਚ, ਉੱਥੇ ਜਾ ਕੇ ਪ੍ਰੈਕਟਿਸ ਕਰਨੀ ਆ।
ਅੱਛਾ, ਨੈਟ ਵਾਲਾ।
ਨੈਟ ਲਾਇਆ ਹੋਇਆ ਖੇਲਣ ਵਾਸਤੇ, ਪ੍ਰੈਕਟਿਸ ਵਾਸਤੇ।
ਅੱਛਾ ਅੱਛਾ ਅੱਛਾ, ਮਹਾ ਕਿਤੇ ਵਾਲੀਬਾਲ ਲੱਗ ਗਿਆ ਖੇਲਣ।
ਤੇ ਨਹੀਂ ਨਹੀਂ ਕ੍ਰਿਕਟ।
ਅੱਛਾ ਅੱਛਾ।
ਤੇ ਸ਼ਮਾ ਬਾਕੀ ਗਲਤੀ ਮਲਤੀ ਸ਼ਮਾ ਹੀ, ਸਾਨੂੰ ਜਾਣਾ ਪਰ ਚਾਹ ਪਾਣੀ ਪੀ ਕੇ ਜਾਇਓ।
ਉਹ ਚੱਲ ਚੱਲ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਨਾ ਨਾ, ਉਹ ਤਾਂ ਪੀ ਕੇ ਜਾਣਾ ਸੀ ਬੀਬੀ ਕੋਲ।
ਠੀਕ ਹੈ ਜੀ।
ਓਏ ਬੀਬੀ ਏ, ਕਿਆ ਬਣਾ ਛੱਡਿਆ ਤੈਂ। ਅੰਦਰ ਨੂੰ ਜੂੰ ਜੂੰ ਜਾਈ ਜਾਣਾ ਜੀ, ਤਿਉਂ ਤਿਉਂ ਹਨੇਰਾ ਹੋਈ ਜਾਣਾ। ਉਹ ਦੇਖੀ ਨਹਾਉਣ ਲੱਗ ਗਏ ਤੁਸੀਂ। ਸ਼ਾਵਰ ਲਾ ਛੱਡਿਆ ਇਹ- ਇਹਨੂੰ ਗੀਜ਼ਰ, ਉਹ ਗੀਜ਼ਰ ਵਾਲਾ ਪਿਆ ਪੈਪ।
ਗੀਜ਼ਰ ਇੱਧਰ।
ਉਹ ਉੱਧਰ ਟੰਗਿਆ ਵਾ ਉੱਪਰ।
ਬਸ ਠੀਕ ਹੈ। ਸਰਦੀਆਂ ਸਰਦੀਆਂ ਬੀਬੀ ਆਪਣਾ ਅੰਦਰ ਨਹਾ ਕੇ ਅੰਦਰ ਆਪਣਾ ਰਜਾਈ 'ਚ ਵੜ ਗਏ।
ਉਹ ਹੋਰ ਪੁੱਤ ਮੈਨੂੰ ਬਹੁਤ ਔਖੀ ਸੀ, ਮੈਨੂੰ ਔਖੀ ਸੀ।
ਹਾਂ, ਬਾਹਰ ਤੇ ਉਹ ਵਿਹੜੇ 'ਚ ਤੇ ਇੰਨੀ ਦੂਰ ਤੋਂ ਤੁਰ ਕੇ ਆਉਣਾ, ਹਵਾ ਲੱਗਣ ਦਾ ਡਰ।
ਹਾਂ।
ਹਾਂ, ਮਨਿੰਦਰ ਸਿੰਘ
ਇੱਧਰ ਵੀ ਹੈ।
ਕਿੱਧਰ ਗਈ ਟੁੱਟੀ?
ਡਿਗਰੀ ਲੈ ਲਈ ਮਨਿੰਦਰ ਸਿੰਘ ਨੇ।
ਇੱਧਰ ਵੀ ਲਾਤੇ ਰਸੋਈ ਚ।
ਮਹਾਰਾਜ ਸੱਚਾ ਪਾਤਸ਼ਾਹ ਸਭ ਪਾਸੇ ਰੱਖਿਓ ਸੁੱਖ।
ਅੱਛਾ, ਤੇ ਉਹ ਬਣਵਾਉਂਗੇ।
ਸ਼ੈਂਕ ਜੇ
ਧੰਨ ਧੰਨ
ਮੜ ਮੜ ਲਾਈਟ ਚਲਾ।
ਪੂਰੇ ਸ਼ੈਂਕ ਜੇ ਲਵਾ ਲਈ।
ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਨਾਲੇ ਚਾਰ ਸਾਹਿਬਜ਼ਾਦੇ,
ਹਾਂ, ਤੇ ਇਹ ਚੱਲਦੀ ਆ ਵੀ ਨਹੀਂ ਚੱਲਦੀ, ਪਤਾ ਨਹੀਂ ਕਾਹਤੇ।
ਮਾਤਾ ਗੁਜਰ ਕੌਰ ਜੀ।
ਚਲ ਕੋਈ ਨਾ, ਬੰਦ ਕਰ।
ਇੱਧਰ ਵੀ ਉਹਨਾਂ ਦੀ ਉਹ ਜੀ ਤਸਵੀਰ ਲੱਗੀ ਹੋਈ
ਹਾਂ।
ਹਾਂ।
ਬੀਬੀ ਨੇ। ਹੈਂ, ਚਰਨਜੀਤ ਗੱਲਬਾਤ ਬਣਾ ਗਈ।
ਹਾਂ।
ਆ ਵੀ ਲਾਤੀਆਂ ਟੁੱਟੀਆਂ, ਇੱਥੇ ਸਿੰਕ ਲੱਗ ਜੂਗਾ ਨਾ ਥੱਲੇ।
ਦੇਖ ਤੂੰ ਭਾਂਡੇ ਵੀ ਵੀ ਲੈਸ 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 ਲੈਸ।
ਹਾਂ
ਲੱਸ ਲੱਸ ਠੀਕ ਆ, ਇੱਥੇ ਤੱਕ ਗਰਦ ਆਉਣੀ ਓ ਨਹੀਂ ਹੈਗੀ।
ਹਾਂ ਹਾਂ
ਬੀਬੀ, ਉਹ ਜੱਗ ਤਾਂ ਤੂੰ ਵਰਤਦੀ ਨਹੀਂ ਨਾ, ਉਹ ਖੂੰਜੇ 'ਚ ਪਿਆ ਜਿਹੜਾ ਪ- ਪਿੱਤਲ ਵਾਲਾ, ਨਹੀਂ ਪਿੱਤਲ ਦਾ ਨਹੀਂ ਕਿ ਤਾਂਬੇ ਦਾ, ਉਹਦਾ ਪਾਣੀ ਪ- ਪੀਆ ਕਰ ਤੂੰ, ਬਹੁਤ ਸਿਹਤ ਲਈ ਠੀਕ ਆ ਉਹ।
ਹਾਂ ਹਾਂ। ਅੱਛਾ।
ਹਾਂ, ਉਹਨੂੰ ਪਰਾਤ ਨੂੰ ਭਰ ਕੇ ਰੱਖ ਲੈ, ਦਿਨ ਚ ਉਹੀ ਪੀ ਜਾਇਆ ਕਰ। ਆਹ
ਬੀਬੀ ਕਿਆ ਸੋਚਦੀ ਆ, ਵਧੀਆ ਸਗੋਂ ਪੀਏ ਕਰ।
ਆਹ ਤਾਂ ਬੀਬੀ ਨੇ ਘੜੇ ਕਈ ਮੂੰਹ ਮਾਰੇ ਪਿਆ, ਇਹਨਾਂ 'ਚ ਵੀ ਪਾਣੀ ਰੱਖ ਲਵੇ, ਉਹ ਵੀ ਬਹੁਤ ਹੁੰਦਾ।
ਆਹੋ ਪੀਏ। ਹਾਂ।
ਸਾਰੇ ਸੰਭਾਲੇ ਪਏ ਆ।
ਹੋਰ ਕਿਆ, ਆਹ ਦੇਖ ਇਹ ਆਪਣਾ ਲੱਸੀ ਵਾਲਾ ਝੌਲਾ।
ਆਹ ਰੱਖਿਆ ਬਾਈ ਮਦਾਨੀ।
ਇਹ ਹੁੰਦਾ ਸਖਤ ਜਿਹਾ।
ਹਾਂ, ਆਹ ਥੱਲੜੀ ਸਾਈਡ ਤੇ ਉਹਦਾ ਉਹ ਦਿਖਦਾ।
ਉਹ ਸੁੱਖੋ ਦੇ ਵਿਆਹ ਦਾ ਝੋਲਾ ਹੇਠਾਂ ਪਿਆ ਜਿਹੜਾ ਮਦਾਨੀ ਵਾਲਾ, ਮਦਾਨੀ ਵਾਲਾ।
ਆਹਾ, ਆ- ਇੰਨੇ ਡੰਗਰ ਹੁੰਦੇ ਤੇ ਬੀਬੀ।
ਐ ਬੀਬੀ,
ਉਹ ਵਿਆਹ ਦਾ ਹੈ, ਸਾਂਭ ਕੇ ਰੱਖਿਆ ਵਾ ਹੈ।
ਅੱਛਾ, ਨਾ ਨਾ, ਤਾਂ ਸਿਆਣਿਆਂ ਨੇ ਰੱਖਣਾ ਸਾਂਭ ਕੇ।
ਬੀਬੀ, ਜੱਟਾਂ ਨੂੰ ਇੰਨੀਆਂ ਟੁੱਟੀਆਂ ਲਵਾ ਲੈਣੀਆਂ ਤੀਆਂ, ਇੱਕ ਤੂੰ ਉਹਦੀ ਕੋਲ ਵੀ ਟੁੱਟੀ ਲਵਾਉਂਦੀ।
ਹਾਂ। ਇੱਥੇ ਫਿਰ ਹਾਲੀ ਮੈਂ ਕਿਹਾ ਚੱਲ ਅੱਠ
ਇੱਕ ਲਵਾ ਲੈਂਦੀ।
ਨਹੀਂ, ਹਾਂ,
ਬੇਗੌਰੀ ਉਹ ਰਹਿ ਗਈ ਜੇ ਨਾ
ਹਾਂ।
ਸਹੀ ਗੱਲ ਆ।
ਬੇਗੌਰੀ ਚ ਰਹਿ ਗਿਆ ਕੰਮ।
ਮੈਂ ਤੈਨੂੰ ਮਨ ਬੰਦਾ ਲਵਾ।
ਚਾਹੇ ਟੂਟੀ ਉਰੇ ਲਵਾ ਲੈਂਦੀ ਇੱਕ, ਚਾਹੇ ਉਰੇ ਲਵਾ ਲੈਂਦੀ।
ਭਾਂਡੇ ਭੁੰਡੇ ਧੋਣੇ ਸੌਖੇ ਹੋ ਜਾਣੇ ਤੇ।
ਉਰੇ ਤੈਨੂੰ ਜਿਵੇਂ ਬਾਹਰ ਧੋਣੇ ਤੇ ਸੌਖੇ ਤੇ ਉਰੇ।
ਹਾਂ, ਚਾਹੇ ਇੱਥੇ ਲਵਾ ਲੈਂਦੀ ਚਾਹੇ ਉਰੇ।
ਹਾਂ, ਮੈਂ ਕਹਿੰਦੀ
ਨਾ, ਇੱਥੇ ਹੀ ਹੈ ਪਾਈਪ ਤਾਂ ਫਿਰ ਇੱਥੇ ਤੇ ਲੱਗ ਜਾਣਾ।
ਬਸ ਫਿਰ ਇੱਥੇ ਹੀ ਲਵਾ ਲਈ,
ਉਰੇ ਤੇ ਲੱਗ ਜਾਣੀ।
ਹੈਨਾ, ਉਰੀ ਲਵਾ ਲਈ।
ਲਵਾ ਲੂੰਗੀ।
ਹਾਂ, ਜ਼ਰੂਰੀ ਹੈ ਤੈਨੂੰ, ਜਿਵੇਂ ਹੁਣ ਦੂਰ ਪਾਣੀ ਲੈਣ ਜਾਣਾ।
ਉਹ ਅੰਦਰ ਲਾਉਣੀ ਹੈ ਨਾ, ਉਹ ਲਾਉਣੇ ਆ, ਟਾਈਲਾਂ ਲਾਉਣੀਆਂ ਨੇ ਵਿੱਚ।
ਹਾਂ।
ਆ ਬਾਥਰੂਮ ਫਿਰ ਉਰੇ ਲਵਾ ਲੂੰਗੀ।
ਹਾਂ, ਫਿਰ ਜਦੇ ਫਿਰ ਜਦੇ ਉਰੇ ਟੂਟੀ ਲਵਾ ਲਈ, ਜਦੇ ਤਾਂ ਤੇ ਛੈਂਕ ਜਾ ਬਣਵਾ ਲਈ।
ਆ ਪੈਪ ਤਾਂ ਹੈਗਾ ਹੀ ਆ, ਆ ਪਾਈਪ ਲਾਈਨ ਉੱਪਰ ਉਰੇ ਤਾਂ ਗਈ ਵੀ ਹੈ।
ਹਾਂ ਹਾਂ
ਬਸ ਇੱਥੇ ਉਹਨਾਂ ਨੇ ਜੋ ਕੱਟ ਮਾਰ ਕੇ ਟੂਟੀ ਲਾ ਦੇਣੀ।
ਹਾਂ।
ਚਾਹੇ ਇੰਨੀ ਕੁ ਜਗ੍ਹਾ 'ਚ ਆਪਣਾ ਉਹੀ ਬੈਠ ਕੇ ਧੋਣ ਵਾਸਤੇ ਬਣਾ ਲਈ ਬੀਬੀ ਇੱਕ ਫਾਰਸ।
ਸ਼ੈਂਕ ਜਾ ਬਣਵਾ ਲਈ।
ਚਲੋ ਕੁੰਡ ਜੀ ਬਣਾ ਲਵਾਂ ਜੇ ਪਾਣੀ ਨੂੰ ਤਾਂ ਕਿਆ ਛੈਂਕ
ਹਾਂ, ਉਹ ਵੀ ਠੀਕ ਹੈ ਵੀ।
ਹਾਂ
ਨਾ ਲਾਵਾਂ,
ਹਾਂ,
ਹਾਂ, ਕੁੰਡ ਜੀ ਬਣਾ ਲਾ।
ਅੰਦਰ ਲਾ ਦੂੰ।
ਸ਼ੈਂਕ ਤਾਂ ਅੰਦਰ ਲੱਗੂਗਾ, ਇੱਥੇ ਤਾਂ ਬਾਹਰ ਉਹ ਲਾ ਕੇ ਬਸ।
ਭਾਂਡੇ
ਕੁੰਡ ਜੀ ਬਣਵਾ ਲਈ।
ਹਾਂ ਹਾਂ
ਪਿਆ ਪਾਣੀ ਵਿੱਚ ਪਿਆ ਰਹਿ।
ਸਹੀ ਗੱਲ ਆ।
ਸਾਲਿਆ, ਕਿਆ ਕਿਆ ਹਾਲ ਆ?
ਉੱਥੇ ਦੇ ਇਹਨਾਂ ਨੂੰ,
ਬਸ ਠੀਕ ਠਾਕ ਜੀ, ਦਿੰਨੇ ਆ ਠੰਡਾ।
ਕੁੜੀਆਂ ਨੂੰ ਦੇ ਦੇ।
ਠੰਡਾ ਦਊਂਗਾ, ਹਟਦਾ ਨਹੀਂ ਹੈ।
ਪੀ ਲੋ
ਲਓ ਜੀ। ਆ ਬੀਬੀ, ਆ ਇੱਕ ਕਾਹਤੇ ਰੱਖ ਲਿਆ ਸਿਰ ਦਾ ਵਿਚਾਲੇ?
ਇਹ ਉਹਨੂੰ ਮੈਂ ਗੁਰਪੁਰਬ ਨੂੰ, ਗੁਰਪੁਰਬ ਨੂੰ ਸੱਤ ਟਿੱਕੀਆਂ ਹੋਣੀਆਂ, ਉਹ ਗੁਰਪੁਰਬ ਨੂੰ ਜਲਪਰਾ ਕਰਵਾ ਕਰਦੇ।
ਹਾਂ, ਗੁਰਪੁਰਬ ਨੂੰ ਕਿਹਾ ਵੀ
ਹਾਂ,
ਸੱਤ ਟਿੱਕੀਆਂ। ਹਾਂ
ਆ ਰੱਖੀਆਂ ਹੋਈਆਂ
ਲੈ ਵੀ ਬਾਈ।
ਉਹ ਯਾਰ, ਥੋੜਾ ਜਿਹਾ ਲੈਣਾ ਮੈਂ।
ਥੋੜਾ ਜਿਹਾ।
ਧੰਨਵਾਦ। ਆ
ਬੀਬੀ ਨੂੰ ਦੇ, ਮੈਂ ਵੀ ਥੋੜਾ ਜਿਹਾ ਲੈ
ਨਹੀਂ ਮੈਂ ਨਹੀਂ ਪੀਣੀ, ਮੈਂ
ਆ ਦੇਖ ਮੈਂ
ਉਹ ਦੇ ਮੈਨੂੰ,
ਤਾਂ ਧੀਏ ਚਾਹ ਪੀਤੀ ਹੈ, ਚਾਹ ਹੁਣ ਪੀ ਕੇ ਹਟੀ, ਉੱਪਰ ਚੜੀ ਤੀ।
ਮੈਨੂੰ ਉਹ ਦੇ ਫਿਰ ਸੁੱਕੀ ਹੈ।
ਤੁਹਾਨੂੰ ਬੋਲਦੇ ਸੁਣ ਕੇ ਮੈਂ ਹੇਠਾਂ ਆ ਗਈ।
ਆਥਣੇ ਨੇ ਪੀ ਲੈਣਾ, ਤੂੰ ਪੀ ਲੈ।
ਲੈ ਨਹੀਂ ਲੈ ਯਾਰ।
ਉਹ ਦੇ ਦੇ ਮੈਨੂੰ ਪਰਲਾ। ਇਹ ਪਰਲਾ ਤੇ ਜਾਊ ਕਦੇ ਨੀ ਦਿੰਦੀ।
ਲੈ ਇਹ ਲੈ, ਇਹ ਤੇ ਘੱਟ ਆ, ਲੈ ਲੈ।
ਤੇ ਤੂੰ ਸੌ ਕਦੇ ਨੀ ਦਿੰਦੀ।
ਕਾਹਤੇ? ਮੈਂ ਤਾਂ ਨਾਲੇ ਹਾਜ਼ਮੇ ਵਾਲਾ ਬੁਲਾਇਆ, ਮੰਗਾਇਆ।
ਉਹਦੀ ਵੀ ਘੱਟ ਆ।
ਹਾਂ ਹਾਂ
ਅੱਛਾ, ਇਹ ਲੱਕੜੀਆਂ ਨੂੰ ਸੂਟ ਬਹੁਤ ਸੋਹਣਾ ਰੰਗ ਜਾਨੀ, ਮੈਨੂੰ ਪਤਾ ਲੱਗਿਆ।
ਮੇਰਾ ਤਾਂ ਹੋ ਗਿਆ ਤਾਂ ਬੀਬੀ।
ਹੂੰ
ਅੱਛਾ ਨਾ ਬੀਬੀ ਮੂਹਰੇ ਡਿਜ਼ਾਈਨ ਜੇ ਪਾਏ ਵੇ ਆ, ਇਹ ਟੌਰ ਬਣਾ ਦਿੰਦੇ ਕੱਪੜੇ ਦੀ।
ਹੂੰ
ਊਂ ਦਾ ਹੈ ਤਾਂ ਕੱਪੜਾ ਬਹੁਤ ਵਧੀਆ ਹੈ ਜੀ, ਗੱਲ ਨਹੀਂ।
ਗਹਿੰਦੀ ਪਾਉਣੀ ਹੈ।
ਅੱਜ ਸੁੱਖੋ ਭੈਣ ਜੀ ਲੱਗੇ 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 ਪਛਾਣ ਤੋਂ। ਖਮਾਣੋ ਸ਼ਹਿਰ ਚ ਪੰਜ ਸੱਤ ਬੀਬੀਆਂ ਮਿਲ ਕੇ ਗਈਆਂ ਇਹਨੂੰ ਜੱਫੀਆਂ ਪਾ ਪਾ ਕੇ, ਕਹਿੰਦੀ ਧੰਨ ਭਾਗ ਜੇ ਤੂੰ ਖਮਾਣੋ ਚ ਆ ਗਈ ਅੱਜ।
ਅੱਛਾ,
ਹੋਰ ਕਿਆ ਮਿਲੀ ਕਿ ਨਹੀਂ?
ਬੋਲ ਲੈਣੇ ਕਰਨ ਦੀ ਮੈਡਮ ਦੇਖਦੀ ਆ ਔਰ ਇਹਨੂੰ।
ਕਰਨ ਦੀ ਮੈਡਮ ਨੂੰ ਦੇਖੀ ਜਾਣਾ,
ਆ ਰੀਤ ਦੀ ਮੈਡਮ ਆ।
ਕੋਈ ਚੱਕਰ ਨਹੀਂ।
ਰੀਤ ਦੀ ਸੱਤ
ਹਾਂ, ਪਤਾ।
ਬਹੁ ਬੋਲ, ਜੇ ਅਸੀਂ ਬੋਲੂਗੇ ਤਾਂ ਹੀ ਕਿਸੇ ਦਾ ਮਨੋਰੰਜਨ ਹੋਊਗਾ, ਜੇ ਅਸੀਂ ਬੋਲੀ ਨਾ ਚੁੱਪ ਗੂੰਗੀ ਵੀਡੀਓ ਬਣਾਈ ਫਾਇਦਾ ਕਿਆ ਫਿਰ?
ਹਾਂ, ਫਿਰ ਸਾਡਾ ਕਿਹਨੇ ਕਰਨਾ?
ਹਾਂ,
ਵੈਸੇ ਸ਼ੁਭਰੀਤ ਨੂੰ ਨਹੀਂ ਪੜਾਉਂਦੀ, ਬੜੀਆਂ ਕਲਾਸਾਂ ਨੂੰ ਪੜਾਉਂਦੀ ਆ, ਉਹ ਸਕੂਲ 'ਚ ਲੱਗੇ।
ਚੱਲ ਪੜ੍ਹਾਉਂਦੀ ਹੋਊਗੀ,
ਟੀਚਰ ਤਾਂ ਟੀਚਰ ਹੀ ਆ।
ਫਰਿੱਜ ਵੀ ਧੋ ਗਈ ਇਹ ਮੇਤੇ ਕਿੱਥੇ ਹੋਣਾ ਤਾਂ ਫਰਿੱਜ
ਟੀਚਰ ਦਾ ਟੀਚਰ ਹੈ, ਫਿਰ ਕਿਆ ਚੱਕਰ ਆਵੇ? ਉਹ ਰੀਤ ਨੂੰ ਫੜ ਕੇ ਕਹੂਗੀ ਵੀ ਹਾਂ ਉੱਥੇ ਵੀਡੀਓ ਬਣਾਉਂਦੇ ਤੇ ਉਹ।
ਸ਼ਟ ਅਪ।
ਵੀ ਧੋ ਗਈ ਉਹ।
ਇਹਨਾਂ ਤੇ ਆਪਣੀ ਤਾਰੀਫ ਨਹੀਂ ਚੱਲ ਹੋਈ, ਇਹਨਾਂ ਨੂੰ ਆਏ ਤਾਂ ਵੀ ਮੈਨੂੰ ਹੁਣ ਕੋਈ ਹਾਮੀ ਨਾਮੀ ਨਾ ਦੇਣੀ ਪੈ ਜਾਵੇ, ਮੈਂ ਵੀ ਕੋਈ ਬੀਬੀਆਂ ਮਿਲੀਆਂ ਕਿ ਨਹੀਂ।
ਹਾਂ, ਸਹੀ ਗੱਲ ਆ।
ਹੈਂ, ਸ਼ਰਮ ਸ਼ਰਮ ਦੀ ਉਹ ਤਾਂ ਉਹ।
ਹਾਂ, ਅਰ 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 ਅਰ
ਇਹ ਮੈਨੂੰ ਐਂ ਦੱਸੋ ਪਹਿਲਾਂ ਵੀ ਜਸਮੀਨ ਕਿੱਕਣਾ,
ਹਾਂ,
ਦਸ ਮਿੰਟ ਠੀਕ ਆ ਹੁਣ ਅੱਗੇ ਨਾਲੋਂ।
ਦਰਦ ਤਾਂ ਨਹੀਂ ਹੋਣਾ?
ਸੌ ਚੋਂ ਸੱਤਰ ਪਰਸੈਂਟ ਠੀਕ ਆ ਉਹ, ਤੀਹ ਪਰਸੈਂਟ ਨਹੀਂ ਠੀਕ ਉਹ।
ਅੱਛਾ, ਕੋਈ ਨਾ, ਹੋ ਜਾਣਾ ਜਿਹੜਾ ਇੰਨਾ ਫਰਕ ਪੈ ਗਿਆ।
ਕੱਲ ਜਾਣੀ ਕਿ ਉਹਦੇ ਦੋ ਵਾਰ ਹੋਇਆ ਦਰਦ, ਅੱਗੇ ਨਹੀਂ ਲਗਾਤਾਰ ਹੀ ਹੋਈ ਜਾਂਦਾ।
ਅੱਛਾ, ਹਟ ਜਾਣਾ,
ਉਹ ਚੱਲ ਬੀਬੀ, ਹੌਲੀ ਹੌਲੀ ਫਰਕ ਪੈਂਦਾ ਪੈਂਦਾ ਫਰਕ
ਉਹ ਵੀ ਫਰਕ ਪੈ ਜਾਣਾ।
ਪੈ ਜਾਣਾ।
ਪਊਗਾ।
ਕੁੜੀ ਠੀਕ ਹੈ ਛੋਟੀ ਜੀ?
ਹੂੰ।
ਉਹ ਤਾਂ ਪੂਰੀਆਂ ਚਾਗੀਆਂ ਮਾਰਦੀ, ਸਾਰਿਆਂ ਦਾ ਦਿਲ ਲਾ ਕੇ ਰੱਖਦੀ ਆ ਉਹ।
ਤੂੰ ਮੈਂ ਕਹਿੰਦੀ ਐਂ ਕਰ,
ਆਉਂਗੀ ਮੈਂ ਇੱਕ ਦਿਨ।
ਉਹ ਹੁਣ ਤੇਰੇ ਖੜਾਰ ਪਿਆ ਵਾ, ਨਹੀਂ ਤਾਂ ਲੈ ਜਾਣੀ ਤੂੰ।
ਹੁਣ ਨਾਲ ਚੱਲ।
ਨਹੀਂ, ਮੇਰੇ ਬਹੁਤ ਚੀਜ਼ਾਂ ਪਈਆਂ ਇਹਦੇ ਉੱਪਰ।
ਤੇਰੇ ਤਾਂ ਆਉਣ ਨੂੰ ਜੀ ਨਹੀਂ ਕਰਦਾ ਉਹਨੂੰ ਬੋਗਲੇ ਜਿਹੇ ਨੂੰ ਦੇਖ ਕੇ,
ਅੱਛਾ,
ਹਾਂ,
ਤੇ ਤਾਂ ਐਂ ਕਹਿਣਾ ਵੀ ਇਹਨੂੰ ਤਾਂ ਮੈਂ ਨਾਲੇ ਲੈ ਜਾਣਾ।
ਹਾਂ, ਨਹੀਂ ਮੈਂ ਆਉਣਾ, ਮੈਂ ਤਾਂ ਅੱਜ ਕਹਿੰਦੀ, ਮੈਂ ਕਿਹਾ ਮੈਂ ਜਾ ਕੇ ਆਉਂਗੀ।
ਮੈਂ ਰਹੂੰ
ਉਹ ਵੀ ਆਪਣੀ ਪੜਨਾਨੀ ਨੂੰ ਯਾਦ ਕਰਦੀ ਆ ਉਹ।
ਚੀਜ਼ਾਂ ਆਉਂਗੀ ਮੈਂ।
ਹਾਂ,
ਹਾਏ ਹੋਏ, ਇੰਨੀ ਤੇਜ਼ ਗਿਰ ਜੂਗਾ।
ਮੈਂ
ਉਹਨੇ ਪਟਾਕੇ ਚਲਾਉਣੇ ਬਾਹਰ, ਉਹ ਮੁੰਡਾ ਖੜਾ ਇਹਦੇ ਨਾਲ ਦਾ ਕਿਹੜਾ ਖੜਾ ਇਹ। ਚੱਲ ਚੱਲ ਹੁਣ ਨਿਆਣਿਆਂ ਦਾ ਦੀਵਾਲੀ,
ਨਿਆਣਿਆਂ ਨੂੰ ਆਏ।
ਪਟਾਕਿਆਂ ਦਾ ਹੀ ਬਹੁਤ ਹੈ ਇਹਨਾਂ ਨੂੰ ਬਹੁਤ।
ਮੈਂ ਕਹਿੰਦਾ ਦੀਵਾਲੀ ਤੱਕ ਇਹਨਾਂ ਦੀ ਨਿਗਾਹ ਰੱਖਣੀ ਪੈਣੀ।
ਹੱਥ ਨਾ ਚਲਾ ਲੈਣ, ਹੋਰ ਤਾਂ ਕੋਈ ਚੱਕਰ ਨਹੀਂ।
ਕੋਈ ਕਹਿੰਦਾ ਦੀਵਾਲੀ ਤੱਕ ਇਹਨਾਂ ਦੀ ਥੋੜ੍ਹੀ ਜਿਹੀ।
ਸ਼ੁਭ ਕਿਆ ਕਰਦੀ ਹੈ?
ਵਿਚਾਰੀ ਸਵੇਰ ਦੀ ਸਕੂਲ ਗਈ ਸੀ, ਆ ਕੇ ਫਿਰ ਸਾਢੇ ਕੁ ਚਾਰ ਵਜੇ ਟਿਊਸ਼ਨ ਚਲੇ ਗਈ ਹੋਣੀ, ਜਾ ਕੇ ਮਿਲਣਾ ਉਹਨੂੰ।
ਹਾਂ। ਅੱਛਾ ਅੱਛਾ, ਹੁਣ ਜਸਮੀਨ ਘਰੋਂ ਕੱਲੀ ਹੋ?
ਨਾ ਨਾ,
ਹਾਂ ਹਾਂ,
ਵੀਰ ਜੀ
ਬਾਈ ਆ, ਚਾਚੇ ਦੀ ਕੁੜੀ ਆਈ ਵੀ ਇੱਕ ਹੈਪੀ
ਨੇ ਘਰਾਂ ਤਾਂ ਘਰਾਂ।
ਅੱਛਾ ਅੱਛਾ।
ਬੰਬੇ ਤੋਂ, ਉਹ ਆ ਜਸ਼ਨ ਆ, ਵਿੱਚ ਹਰੀ ਵਾਲੀ ਭਾਬੀ ਨੇ ਵੀ ਗੇੜਾ ਮਾਰ ਕੇ ਜਾਣਾ ਦਾ।
ਹਾਂ, ਤੇ ਵਿਆਹ ਕਿਹਦਾ ਦਿਖਾਉਂਦੇ ਤੁਸੀਂ ਵੀ ਵਿਆਹ ਹੈ?
ਹਾਏ
ਵਿਆਹ ਮਾਮੇ ਦੀ ਕੁੜੀ ਦਾ ਕਰਨਾ।
ਅੱਛਾ।
ਹਾਂ,
ਹਾਂ, ਘਰ
ਆਉਣਾ ਤਾਂ
ਆਊਂ ਆਊਂ
ਹੂੰ
ਵਿਆਹ ਕਰਨਾ।
ਆਊਂਗੀ ਜ਼ਰੂਰ।
ਦੇਖਦੇ ਅੱਜ ਦੀਵਾਲੀ ਤੋਂ ਬਾਅਦ ਮਾਮੀ ਨੇ ਆਉਣਾ, ਫਿਰ ਫੁੱਲ ਐਂਡ ਫਾਈਨਲ ਡਿਸੀਜਨ ਹੋਣਾ ਵੀ ਕਿਆ ਕਰਨਾ ਕਿਆ ਨਹੀਂ, ਕਿੱਦਾਂ ਦਾ ਪ੍ਰੋਗਰਾਮ ਹੋਣਾ ਕਿੱਦਾਂ ਦਾ ਨਹੀਂ।
ਬਹੁਤ ਚੁੰਨੀ ਚੜਾ ਕੇ ਤੋਰ ਦਿਓ, ਬਹੁਤਾ ਇਕੱਠ ਨਾ ਕਰਿਓ ਹਨਾ।
ਹਾਂ, ਕਿਆ ਕਹਿੰਦਾ?
ਮੈਂ ਇੱਕਣੀ ਬਸ ਚਾਹ ਪਾਣੀ ਪਿਲਾ ਕੇ ਅਗਲੇ ਨੂੰ ਆਨੰਦ ਕਾਰਜ ਕਰਕੇ ਆਪਣਾ ਜਿੱਕਣਾ ਲੋਟ ਆ। ਬਹੁਤਾ ਇਕੱਠ
ਸਿਆਣੀਆਂ ਗੱਲਾਂ ਲੱਗ ਗਿਆ ਕਰਨ ਨਾ। ਜਿੰਨਾ ਕੁ ਉਹਦੀ ਕਿਸਮਤ ਦਾ ਕੁੜੀ ਦਾ, ਉਹਨੇ ਆਪਣੀ ਕਿਸਮਤ ਦਾ
ਲੈ ਜਾਣਾ ਵੱਢ ਕੇ।
ਲੈ,
ਲੈ ਜਾਣਾ ਵੱਢ ਕੇ।
ਹੂੰ।
ਇਹ ਤਾਂ ਗੱਲ ਹੈ।
ਕੌਣ ਮੈਂ ਦੇਣੇ ਵਾਲਾ,
ਹੂੰ
ਨਾ।
ਕੌਣ ਕੋਈ ਉਹਦੇ ਬ- ਕਰਮਾਂ ਦਾ ਵੱਢਣੇ ਵਾਲਾ, ਉਹਦੇ ਜਿਹੜੇ ਕਰਮਾਂ 'ਚ ਆ ਉਹਨੇ ਲੈ ਜਾਣਾ ਆਪਣਾ।
ਹੂੰ।
ਜਿੰਨਾ ਮਰਜ਼ੀ ਅਸੀਂ ਹੱਥ ਕੁੱਟੀ ਜਾਏ, ਜੋ ਮਰਜ਼ੀ ਕਰੀਏ, ਜੋ ਉਹਦੀ ਕਿਸਮਤ ਦੇ ਵਿੱਚ ਆ ਉਹਨੂੰ ਮਿਲੇ ਜਾਣਾ।
ਹਾਂ, ਲੈ ਲੈ ਜਾਣਾ।
ਹਾਂ,
ਉਹ ਤਾਂ ਹੈ ਹੀ।
ਅਸੀਂ ਕਿਹੜਾ ਧੀਏ ਕੱਪੜੇ ਸੀਉਣੇ, ਸਾਡੇ ਤਾਂ ਵਿਆਹ ਦੇ ਉੱਪਣੇ ਪਏ ਆ।
ਇਹਨਾਂ ਨੂੰ ਵੀ ਸਿਖਾ ਦੇ ਕੁਛ, ਇਹਨਾਂ ਨੂੰ ਵੀ ਸਿਖਾ ਦੇ, ਇਹਨਾਂ ਦੇ ਵੀ ਪਏ ਆ ਵਿਆਹ ਵਾਲੇ। ਇਹ ਤਾਂ ਕਹਿੰਦੀਆਂ ਦੋ ਦੋ ਸੂਟ ਲੈਣੇ ਆ।
ਤੂੰ ਸੌਣਾ ਕੋਈ।
ਬੀਬੀ ਇੱਕ ਤਾਂ ਸਵਾਂਗੀਆਂ ਹੀ ਦੱਸ ਲੋ ਅੜੇ।
ਹਾਂ, ਉਹ ਇੱਕ ਇੱਕ ਸਵਾ ਦੇ ਪੁੱਤ।
ਹਾਂ, ਹੁਣ ਬੀਬੀ ਆ ਜਾ, ਬੀਬੀ ਜਦੇ ਘੁੰਮ ਗਈ, ਬੀਬੀ ਜਦੇ ਘੁੰਮ ਗਈ ਉੱਧਰ ਨੂੰ।
ਆਵੇ ਬੀਬੀ ਦੀ ਕੁੜੀਆਂ ਨਹੀਂ ਕਹੂਗੀ ਨਹੀਂ।
ਹੁਣ ਮੈਂ ਤਾਂ ਪੁੱਤ ਕਹਿਣਾ ਹੀ ਹੈ ਵੀ ਚੱਲ ਇੱਕ ਇੱਕ ਸਵਾ ਦੇ।
ਹਾਂ ਹਾਂ
ਬਿਆਨ ਨਾ ਕਰ, ਸਵਾਲ ਲੈਣ ਦੋ।
ਸਵਾ ਲੈ।
ਤੂੰ ਤਾਂ ਚਾਹੇ ਦੋ ਕਹਿ ਦਿੰਦੀ, ਬੀਬੀ ਨੇ ਉਹਦੇ 'ਚ ਵੀ ਹਾਮੀ ਰਲਾ ਦੇਣੀ ਸੀ ਵੀ ਦੋ ਦੋ ਸਵਾਲ।
ਮੈਂ ਤਾਂ ਕਹਿ ਦਿੱਤਾ। ਚੱਲ ਪੁੱਤ, ਦੋ ਦੋ ਵੀ ਕੋਈ ਬਹੁਤੇ ਨਹੀਂ ਹੈਗੇ, ਘਰ 'ਚ ਕੰਮ ਕਰਦੀਆਂ ਐ, ਘਰ ਦੀਆਂ ਧੀਆਂ ਨੂੰ। ਹਾਂ, ਕੋਈ ਗੱਲ ਨਹੀਂ।
ਹਾਂ,
ਚੱਲ ਕੋਈ ਨੀ, ਅਕਲ ਤਾਂ ਮੈਨੂੰ ਕੱਦੀ ਆਈ ਪਈ ਆ।
ਆ ਗਿਆ ਕਰ ਮੈਂਟਲ ਮੈਂਟਲ।
ਇਹ ਇਹ ਤਾਂ ਤੂੰ ਦੇਖ, ਇਹ ਗੱਲ ਦੱਸੀ ਆਪਣੇ ਬੜੇ ਜਵਾਈ ਨੂੰ।
ਕੋਈ ਨਾ, ਮੈਂ ਕਹਿ ਦੂੰਗੀ ਉਹਨੂੰ ਵੀ,
ਹਾਂ
ਨਾ ਜੀ, ਉਹਦੇ ਨਾਲ ਵੀ ਅਸੀਂ ਗੱਲ ਕਰ ਲਈ
ਕਹਿ ਦੇਣਾ ਮੈਂ ਤਾਂ ਬਹਿ ਜਾ ਤੈਨੂੰ ਮੰਜੇ 'ਤੇ।
ਹਾਂ,
ਵੀ ਇੱਕ ਇੱਕ ਸੂਟ ਤਾਂ ਅਸੀਂ ਲੈਣਾ ਹੈ।
ਕਿਹਦੇ ਨਾਲ?
ਪੁਰਸ਼ੋਤਮ ਸਿੰਘ ਬਾਈ ਦਾ।
ਕੋਈ ਨੀ, ਮੈਂ ਮੈਂ ਕੌਣ ਹੁੰਦਾ ਰੋਕਣੇ ਵਾਲਾ?
ਪਰ ਨਾ ਹਜਾ ਨਹੀਂ ਉਹਨੂੰ ਛੇੜ,
ਮੈਂ ਕੌਣ ਹੁੰਦਾ ਰੋਕਣੇ ਵਾਲਾ? ਅੱਛਾ ਸਿੰਘ ਦੱਸ ਬਈ।
ਹਾਂ,
ਉਹਨੂੰ ਐਂਡ ਤੇ ਛੇੜਾਂਗੀ
ਹੈਂ?
ਵਿਆਹ ਇੱਕ ਘੰਟੇ ਦੋ ਕੁ ਘੰਟੇ ਦਾ ਵਿਆਹ ਹੈ।
ਹਾਂ
ਆ।
ਹੁਣ ਤੁਸੀਂ ਕਹੋਗੇ ਵੀ ਲੱਖ ਦੋ ਲੱਖ ਰੁਪਏ ਖਰਚਾ ਦੀ ਹੈਂ, ਬਗੈਰ ਕੱਪੜਿਆਂ ਦੇ ਵੀ ਵਿਆਹ ਦੇਖ ਹੋ ਜਾਣਾ।
ਹਾਂ, ਇਹ ਗੱਲ ਥੋੜ੍ਹਾ ਬਣਦੀ ਕਾ। ਹਾਂ, ਅਕਲ ਵਾਲੀ ਗੱਲ ਕਰੋਗਾ ਕੋਈ?
ਹਾਂ, ਕੱਪੜੇ ਨਾਲ ਵੀ ਵਿਆਹ ਦੇਖ।
ਨਾ ਨਾ ਕਹਿ ਕੋਈ ਅਕਲ ਵਾਲੀ ਗੱਲ ਕਰੋਗਾ ਕੋਈ?
ਕੋਈ ਨਾ।
ਸਿਆਣੀਆਂ ਬਣੋ।
ਹਾਂ, ਉਹੀ ਇਹਨਾਂ ਦਾ
ਬੀਬੀ।
ਜਿਹੜਾ ਜੈਸਮੀਨ ਦੇ ਵਿਆਹ ਤੇ ਤਿੰਨ ਤਿੰਨ ਚਾਰ ਚਾਰ ਸੂਟ ਸਵਾਏ ਪਏ, ਉਹਦੇ ਨਾਲ ਕਾਹਤੇ ਨਹੀਂ ਪ੍ਰੋਗਰਾਮ ਦੇ ਸਕਦੀਆਂ ਵੀ ਪੁੱਛੀ।
ਉਹਨਾਂ ਦਾ ਕੋ ਘਸ ਗਿਆ, ਇੰਨੇ ਮਹਿੰਗੇ ਸੂਟ ਆ, ਵੀਹ ਵੀਹ ਹਜ਼ਾਰ ਵਾਲਾ ਸੂਟ ਆ ਇੱਕ।
ਹਾਂ ਇੱਥੇ
ਇੱਥੇ
ਉਹ ਚਾਈ ਚਾਈ ਵਾਲੇ ਤਾਂ ਨਹੀਂ ਦਵਾਤੇ?
ਅੱਛਾ ਰੇ ਕੋ ਜ਼ਿਆਦਾ ਹੀ ਟੱਪ ਗਿਆ।
ਅੱਜ ਦਾ ਦੇਖ ਲੈ ਤੂੰ।
ਵੀਹ ਵੀਹ ਹਜ਼ਾਰ ਦੇ।
ਨਾ ਪਤਾ ਉਹਨੂੰ ਫਿਰ।
ਸੁੱਖ, ਤੇਰੇ ਸੂਟ ਤੇ ਤਾਂ ਕਿੰਨੇ ਚ ਟੋਕਾਂ ਆ ਗਈਆਂ, ਖਰਾਬ ਹੋ ਗਏ ਸਾਰੇ।
ਹਾਂ,
ਦੋ ਤਿੰਨ ਲੱਖ ਰੁਪਏ ਸ਼ੋਪ ਨੂੰ ਬੁਲਾਤਾ ਸੂਟਾਂ ਪਰੇ, ਸਿੱਟ ਤੇ ਲਿਜਾ ਕੇ ਇੱਕ ਦਿਨ ਪਾਏ।
ਹਾਂ ਹਾਂ, ਹੁਣ ਟਿੱਡੀਆਂ ਤੇ ਟਕਾ ਤੇ।
ਮੇਰੇ ਨਾਲ ਵੀ ਇੱਕ ਨਹੀਂ ਹੈ, ਇੱਕ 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 ਦਿਨ ਪਾਇਆ ਉਹ ਸਿੱਟਤਾ।
ਹਾਂ ਚੱਲ ਹੁਣ ਪਾ ਕੇ ਆ ਜੀ।
ਚੱਲ ਉਹ ਤਾਂ ਦੇਖੂਗੇ ਟਾਈਮ।
ਡਰਾਈ ਕਲੀਨ ਕਰਾਉਣਾ ਦੇ ਦੇ ਇਹਨੂੰ।
ਹੂੰ।
ਚੱਲੀਏ ਹੁਣ।
ਬੀਬੀ ਨੂੰ ਮਿਲ ਤਾਂ ਲਓ ਚੰਗੀ ਤਰ੍ਹਾਂ।
ਨਾ ਬਹਿ ਜਾਓ ਹੁਣ, ਅੱਜ ਸਵੇਰ ਕੇ ਦਾ ਨਹੀਂ
ਹਾਂ
ਲੈ ਭੈਣੇ, ਸਾਡੇ ਘਰ ਮਤ ਤੈਨੂੰ ਪਤਾ ਹੈ, ਅਸੀਂ ਵੀ ਨਾਨੀਆਂ ਕਿਸੇ ਦੀਆਂ, ਦੋਨੇ ਢੀਕਦੇ ਸਾਡੀ।
ਜਸਮੀਨ ਲੈ ਆਉਨੇ ਜਾ ਕੇ, ਗੱਡੀ ਕੋਲ ਖੜੀ ਐ, ਮਿੰਟ ਲੱਗਣੀ ਐ ਲਿਆਉਣੇ ਨੂੰ। ਹੈਂ? ਆਹੋ, ਨਾਨੀਆਂ ਤਾਂ ਹੈ ਆ।
ਸਾਡਾ ਘਰ ਵੀ ਢੀਕਦਾ, ਤੂੰ ਵੀ ਕਹਿ ਦਿੰਦੀ ਸਾਡਾ ਘਰ ਢੀਕਦਾ।
ਇਹ ਖਾ ਖਾ ਕੇ।
ਹਾਏ ਹਾਏ ਗੰਦੀ ਕੁਸਲਾ ਕਾਈ।
ਕਿਆ ਹੋ ਗਿਆ ਤੁਹਾਨੂੰ, ਕਿਆ ਹੋਈ ਜਾਂਦਾ, ਕਿਆ ਹੋ ਗਿਆ?
ਅੱਛਾ
ਸਾਫ ਸਫਾਈਆ ਚੱਲਦਾ, ਕੋਈ ਚੱਕਰ ਨਹੀਂ, ਸਾਰਾ ਕੁਝ ਚੱਲਦਾ, ਸਾਫ ਸਫਾਈਆ ਚੱਲਦਾ ਘਰ ਦੇ ਵਿੱਚ, ਚੱਲਦਾ ਕਿ ਨਹੀਂ
ਹੜਦੀ ਨਹੀਂ, ਹੜਦੀ ਨਹੀਂ।
ਹੂੰ,
ਚੱਲਦਾ ਨਾ?
ਅੱਛਾ ਏ।
ਬਸ ਹਾਂ ਫਿਰ
ਪਤਾ ਲੱਗਦਾ ਵੀ ਖਾਧਾ ਪੀਤਾ ਹੈ ਕੁਛ।
ਹੜੇ ਖਾ ਕੇ ਆਇਆ।
ਠੀਕ ਆ, ਚੱਲਦਾ ਸਾਫ ਸਫਾਈਆ। ਹਾਂ ਬੀਬੀ, ਇਹਨਾਂ ਨੂੰ ਸਮਝਾ ਦੇ ਕੁਛ ਵੀ ਆਪਣਾ ਵਿਆਹ ਭਾਈ ਦੇਖ ਦੂਖ ਕੇ ਆਪਣਾ ਪਿਆਰ ਨਾਲ ਚੱਲਿਓ, ਵੀ ਖਰਚਾ ਨਜਾਇਜ਼ ਨਾ ਕਰਿਓ।
ਹਾਂ। ਕਿਆ?
ਸਿਆਣਿਆਂ ਦਾ ਕਿਆ ਕੰਮ ਹੁੰਦਾ?
ਜੇ ਤਾਂ ਹੁਣ ਅਸੀਂ ਕਹਿੰਦੇ ਤੇ ਵੀ ਖਰਚਾ ਕਰਨਾ ਨਹੀਂ, ਤਾਂ ਹੁਣ ਇਹ ਆਪਣੇ ਮੂੰਹ 'ਚ ਬੋਲ ਪਾਉਂਦੇ ਵੀ ਕਰੋ,
ਹਾਂ ਮੈਂ ਤਾਂ ਇਹ ਗੱਲ ਕਹਿੰਦੀ ਨਹੀਂ ਵੀ ਕਰੋ।
ਫਿਰ ਅਸ- ਅਸੀਂ ਸਾਨੂੰ ਵੀ ਪਤਾ।
ਕਿਤੇ ਤਾਂ ਪੈਸੇ ਟੁੱਟੇ ਨੇ।
ਠੀਕ ਹੈ
ਹੁਣ ਦੇਣੇ।
ਕੋਈ ਨਾ, ਤੂੰ ਫੇਰ ਦੇ ਦੀ।
ਕੱਲ ਤਾਂ ਮਹੀਨਾ ਪਿਆ ਹੈ।
ਤੋੜ ਦੇ।
ਕੋਈ ਨਾ, ਨਹੀਂ
ਬੀਬੀ, ਇਹ ਕਰਿਆਨਾ ਸਟੋਰ ਨਹੀਂ ਹੈਗਾ, ਇਹਦਾ ਉਹੀ ਨਹੀਂ ਪਰਸ ਲੈ ਕੇ ਤੁਰਦੀ।
ਨਾ ਬੀਬੀ, ਜੇ ਸਾਡੇ ਕੋਲ ਤੋੜਨ ਜੋਗੇ ਵੀ ਨਹੀਂ ਪੈਸੇ ਅੱਜ ਤੱਕ ਲਾਇਆ ਹੀ ਅਸੀਂ।
ਅੱਜ ਵੀ ਕੋਈ ਨਾ, ਤੂੰ ਫੇਰ ਦੇ ਦੀ।
ਹੈਂ?
ਤੇ ਤੇ ਬੀਬੀ ਪੈਸੇ ਲੈਣ ਆਇਆ ਸੀ।
ਇਹ ਕਹਿੰਦੀ ਮੇਰੇ ਕੋਲ, ਇਹ ਕਹਿੰਦੀ ਡੱਬਾ ਲੈ ਕੇ ਆਈ ਹੈ ਵੀ ਮੈਂ ਸ਼ਗਨ ਦੇਣਾ ਹੈ।
ਅੱਛਾ ਅੱਛਾ,
ਇਹ ਉਹਨਾਂ ਨੇ ਵੀ ਨਹੀਂ ਦਿੱਤਾ।
ਚੱਲ ਕੋਈ ਨਾ,
ਨਾ ਮੈਂ ਤਾਂ ਦੇਣਾ,
ਉਹ ਕੋਈ ਨਹੀਂ, ਭੁੱਲ ਗਏ ਕਿਤੇ ਨਹੀਂ।
ਕੋਈ ਨਾ, ਕੁਛ ਨਹੀਂ ਹੋਇਆ।
ਮੈਂ ਤੜਾਏ ਲੰਗੀ ਭਾਈ।
ਇਹ ਬੀਬੀ ਕੁਛ ਨਹੀਂ ਹੈਗਾ, ਇਹ ਤੂੰ ਜਦ ਆਉਂਗੀ ਫੇਰ ਦੇ ਆਈ ਉੱਥੇ।
ਇਹ ਕੋਈ ਨਾ, ਸਗਨਾਂ ਦਾ ਕੰਮ ਹੈ ਬਾਜੀ।
ਹਾਂ ਮਾਲਾ ਤੋਂ ਗੇੜਾ ਮਾਰੇ।
ਉਹੀ ਆ, ਤਾਂ ਕਿਆ ਹੋ ਗਿਆ?
ਉਹਨਾਂ ਨੂੰ ਵੀ ਯਾਦ ਕਰਾਉਣਾ, ਉਹ ਵੀ ਕਦੇ ਦੇ ਕੇ ਆਉਣਗੇ, ਉਹ ਵੀ ਭੁੱਲ ਗਏ।
ਦੰਦੀ ਹੋ ਅੱਗੇ, ਕੋਈ ਨਾ,
ਨਾ
ਕੋਈ ਨਾ,
ਉਹ ਤਾਂ ਉੱਥੇ ਉਹ ਆ ਗਿਆ ਤਾਂ ਨੈੱਟ ਵਾਲਾ ਵੀਰ, ਉਹਦੇ ਕਰਕੇ ਚੱਕਰ ਪੈ ਗਿਆ।
ਮੈਂ ਤਾਂ ਤਾਂ ਆ
ਆ ਕੋਈ ਨਾ
ਮੈਂ ਤਾਂ ਦੇਣਾ ਹੀ ਹੈ।
ਹਾਂ ਨਹੀਂ ਤਾਂ
ਬੀਬੀ।
ਪਰ
ਚੱਲ ਕੋਈ ਨਹੀਂ,
ਤੜਾ ਲਿਆਉਂਦੇ ਸੁੱਖੋ।
ਸਿਆਣਾ ਸਿਆਣਾ ਹੀ ਹੈ।
ਬੀਬੀ ਤੂੰ ਕਾਹਦੇ ਟੈਨਸ਼ਨ ਲੱਤੀ ਹੈ? ਤੈਨੂੰ ਕੋਈ ਕੁਛ ਕਹਿਣ ਲੱਗਿਆ?
ਇਹ ਨਾ ਕਹਿੰਦਾ ਹੋਵੇ।
ਬਸ ਵੇ ਕੋਈ ਨਾ, ਤੂੰ ਆਰਾਮ ਨਾਲ ਸੌਂ ਜੀ, ਕੋਈ ਨਾ।
ਜੇ ਵਿੱਚ ਸੌਣ ਤੱਕ ਗੱਲਾਂ ਚੱਲ ਗਈਆਂ ਫਿਰ ਤਾਂ ਔਖਾ ਕੰਮ।
ਟੈਨਸ਼ਨ ਹੋ ਜਾਂਦੀ ਹੈ ਨਾ।
ਹਾਂ ਕਹਿਣਾ ਕਿ ਨਾ ਅਸੀਂ ਉਹ ਕਹੂੰਗੇ ਤੈਨੂੰ, ਹੋਰ ਕੌਣ ਕਹਿ ਦੂਗਾ?
ਨਾ ਮੈਨੂੰ ਤਾਂ ਪੁੱਤ ਕੋਈ ਨਹੀਂ ਆਇਆ
ਬਸ
ਬਸ ਫੇਰ
ਉਹ ਜਿਹੜੀ ਰਾਹ ਸਿਰ ਗੱਲ ਆ, ਉਹ ਤਾਂ ਰਾਹ ਸਿਰ
ਫਿਰ
ਕੋਈ ਨਾ, ਤੂੰ ਫੇਰ ਦੇ ਆਈ, ਕੋਈ ਨਾ।
ਕੋਈ ਚੱਕਰ ਨਹੀਂ ਹੈਗਾ, ਟੈਨਸ਼ਨ ਨਹੀਂ ਲੈਣੀ।
ਤੇਰਾ ਹੀ ਆ।
ਬੀਬੀ, ਜੇ ਨਾ ਤੂੰ ਹੁਣ ਐ ਕਹੇਗੀ ਮੈਨੂੰ ਵੀ ਟੈਨਸ਼ਨ ਹੋ ਜਾਣੀ ਆ, ਇਸ ਕਰਕੇ ਤੂੰ ਟੈਨਸ਼ਨ ਛੱਡ ਦੇ ਤਾਂ ਮੈਂ ਛੱਡੂੰਗੀ।
ਕਿਉਂ ਅਸੀਂ ਭਾਂਬਰੀ ਵੀ ਡੱਬਾ ਦੇ ਕੇ ਆਇਆ, ਉਹ ਉਹ ਵਿਚਾਰੇ ਉਹ ਵੀ ਉਲਝੇ ਹੋਏ ਤੇ ਉੱਥੇ।
ਉਹਨਾਂ ਨੇ ਨੈੱਟ ਬਦਲਵਾਇਆ ਘਰ ਦੇ ਵਿੱਚ, ਉਹਦੇ ਚੱਕਰਾਂ 'ਚ ਕਹਿੰਦੀ ਵੀ ਮੈਂ ਉੱਥੇ ਤੇ ਵੀ ਨਹੀਂ ਲੈ ਕੇ ਆਈ ਸ਼ਗਨ, ਤਾਂ ਕਹਿੰਦੀ ਆ ਵੀ ਜੇ ਤੂੰ।
ਇਹ ਮੈਂ ਦੰਨੀ ਆ ਤੁਹਾਨੂੰ ਸਗਨ।
ਇਹ ਉਹ ਗੱਲ ਨਹੀਂ ਹੈਗੀ।
ਲੈ ਮੈਂ ਤੜਾ ਲੈਣੇ ਪੈਸੇ।
ਐ ਬੀਬੀ ਤੂੰ ਗੱਲ ਨਹੀਂ ਬੀਬੀ ਤਾਂ ਸਮਝ।
ਹਾਂ, ਇਹ ਮੈਂ ਤੜਾ ਲੈਣੇ ਮਖਾ।
ਬੀਬੀ ਕੋਈ ਗੱਲ ਨਹੀਂ, ਜਦ ਤੂੰ ਆਊਗੀ।
ਕੋਈ ਨਾ, ਉਹਨਾਂ ਨੇ ਨਹੀਂ ਦਿੱਤੇ ਧੀਏ,
ਓਹੋ,
ਇਹ
ਕੋਈ ਗੱਲ ਨਹੀਂ।
ਇਹ ਤੈਨੂੰ ਕਿਆ ਕਹਿੰਦੀ ਕਿਆ, ਉਹ ਤੂੰ ਸਮਝਦੀ ਹੋਣੀ।
ਮੈਂ ਸਮਝ ਗਈ
ਹਾਂ,
ਕਿਆ ਸਮਝ?
ਵੀ ਉਹਨਾਂ ਨੇ ਨੀ ਦਿੱਤੇ, ਮੈਂ ਕਿਹਾ ਚੱਲ ਕੋਈ ਨਾ, ਉਹ ਬੇਭੁਲੇਖਾ।
ਓਹੋ, ਬੇਭੁਲੇਖੇ 'ਚ ਰਹਿ ਕੇ ਫਿਰ ਤੂੰ ਵੀ ਰਹਿ ਗਈ ਬੇਭੁਲੇਖੇ 'ਚ, ਸਮਝ ਲੈ ਬਸ।
ਮੇਰਾ ਤਾਂ ਹੁਣ ਮੇਰਾ ਤਾਂ ਤੜਾਉਣ ਨਹੀਂ ਜਾਂਦਾ ਕੋਈ, ਕਿਆ ਕਰਾਂ।
ਇਹ ਫੇਰ ਕਿਆ ਹੋ ਗਿਆ? ਕੋਈ ਨਾ, ਕੁਛ ਨਹੀਂ ਹੋਇਆ।
ਮੈਂ ਕੁਛ ਨਹੀਂ ਹੋਇਆ ਹੈਗਾ, ਨਹੀਂ ਟੈਨਸ਼ਨ ਨਾ ਲੈ ਤੂੰ।
ਓਯੋ।
ਹਾਂ
ਉੱਥੇ ਜਾਈ, ਆਪਣੇ ਉਹਨੂੰ ਮਿਲ ਕੇ ਆਈ,
ਹਾਂ, ਸ਼ਗਨ ਉੱਥੇ ਤੇਰਾ ਪਾਸ ਹੋਊਗਾ,
ਉੱਥੇ ਦੀ
ਚੱਲੀਏ।
ਤੇਰਾ ਸ਼ਗਨ ਉੱਥੇ।
ਦੋਹਾਂ ਦੋਹਾਂ ਨੂੰ ਦਊਂਗੀ, ਦੋਏ ਨਾਨੀਆਂ।
ਹਾਂ ਹਾਂ,
ਦੇ ਆਈ, ਦੇ ਆਈ, ਦੇ ਆਈ, ਦੇ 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 ਦੇ।
ਆਉਂਗੀ ਮੈਂ।
ਚਲੋ ਮਿਲੋ ਬੀਬੀ ਨੂੰ, ਘਰ ਵੀ ਜਾਣਾ, ਟਾਈਮ ਦੇਖ ਲਓ ਛੇ ਵਜੇ ਚੱਲੇ, ਕਿੱਥੇ ਚਾਰ ਵਜੇ ਕਹਿੰਦੇ ਤੇ ਵੀ ਪਹੁੰਚ ਜੂਗੇ ਉੱਥੇ, ਚਾਰ ਚੂਰ ਵਾਲਾ ਤਾਂ ਕੰਮ ਰਹੀ ਨਹੀਂ ਹੈਗਾ।
ਹੋਰ ਹੋਰ ਚੱਲ, ਚਲੋ ਚੱਲੀਏ ਬੀਬੀ, ਚੱਲ। ਚੱਲ ਠੀਕ ਆ ਬੀਬੀ, ਹੈਂ।
ਚੰਗਾ ਧੀ, ਚੰਗਾ।
ਆ ਜੀ। ਹਾਂ, ਰਾਤ ਲਾਏ ਆਈ।
ਹਾਂ, ਆਉਂਗੀ ਆਉਂਗੀ ਆਉਂਗੀ, ਜ਼ਰੂਰ ਆਉਂਗੀ।
ਠੀਕ।
ਚੰਗਾ, ਆਉਂਗੀ ਮੈਂ ਕਹਿੰਦੇ ਨੇ ਰਾਤ ਕੁੜੀ ਕੇ ਖੇਲ ਕੇ ਆਉਣਾ।
ਹਾਂ, ਖੇ ਲਿਆਈ।
ਆਉਂਗੀ ਮੈਂ,
ਆ ਜੀ ਪਰ
ਆਉਂਗੀ ਮੈਂ। ਕਿਹਾ ਮੈਂ ਆਉਣਾ, ਮੈਂ ਤਾਂ ਪਹਿਲਾਂ ਹੀ ਕਹਿੰਦੀ ਤੀ ਵੀ ਮੈਂ ਜਾਣਾ ਹੈ, ਵੀ ਜਸਮੀਨ ਦੀ ਖਬਰ ਨੂੰ ਜਾਣਾ ਮੈਂ।
ਠੀਕ।
ਆਉ ਖੰਡਾਰ ਖਿੰਡਿਆ ਪਿਆ, ਨਹੀਂ ਤਾਂ ਮੈਂ ਲੰਘ ਚੱਲੀ ਸੀ ਥੋੜੇ ਜਿਹਾ।
ਹਾਂ,
ਚੱਲ ਕੋਈ ਨਹੀਂ, ਝੋਟੀ ਤੇਰੀ ਪਲ ਗਈ ਬੀਬੀ,
ਇਹ ਤਾਂ ਪਲਦੀ, ਕਿਆ ਕਰਾਂ ਹੁਣ।
ਕਿਆ ਕਰਨਾ ਕਰਾਉਣਾ, ਬਸ ਪਾਲ ਲੈ ਇਹਨੂੰ, ਦੁੱਧ ਪਾਣੀ ਇਹਦਾ ਬੜਾ ਸੇਵਾ ਪਾਣੀ ਕਰੋ, ਦੁੱਧ ਪਾਣੀ ਪੀਓ ਇਹਦਾ, ਹੋਰ ਕਿਆ ਕਰਨਾ।
ਹਾਂ,
ਤੂੜੀ ਤੇਰੇ ਕੋਲ ਪਈ ਆ।
ਹੁਣ ਤਾਂ ਪੜ ਗਈ, ਪਲ ਗਈ, ਚੌਥਾ ਸਾਲ ਲੱਗਿਆ ਮੈਂ।
ਹਾਂ, ਹੁਣ ਤਾਂ ਬਸ ਪਲ ਗਈ ਫਿਰ। ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਚੰਗਾ ਬੀਬੀ, bye bye
ਚੰਗਾ, ਮੈਂ ਉੱਥੇ ਤੱਕ ਤਾਂ ਚੱਲਾਂ।
bye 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 bye.
ਆ bye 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 bye, ਸਾਰਿਆਂ ਨੇ ਬਾਏ ਬਾਏ।
ਠੀਕ ਹੈ ਗੱਲ।
ਅੱਛਾ, ਇੱਥੇ ਖੜੀ ਹੈ ਗੱਡੀ।
ਗੱਡੀ ਮੈਂ ਅੱਛੀ ਸਾਈਡ ਲਾਤੀ ਤੀ।
ਚੱਲ ਕੋਈ ਨੀ ਧੀਏ, ਚੰਗਾ
ਚੰਗਾ ਵੀ।
ਚੰਗਾ ਸੁੱਖ।
ਠੀਕ ਆ ਜੀ। ਹਾਂ।
ਲੈ ਤੈਨੂੰ ਵੀ ਦੇ ਦੇਵਾਂ, ਤਾਂ ਕਹਿਣਾ ਆਪਣੀ ਕੁੜੀਆਂ ਨੂੰ ਦੇ ਦਿੱਤਾ ਪਿਆਰ।
ਹਾਏ ਬੀਬੀ,
ਚਾ
ਹਾਂ, ਫਿਰ ਆ ਜਵਾਈ ਐ ਸੁਣਾਉਣ ਲੱਗ ਜਾਂਦੇ ਆ।
ਆਹ ਪਿਆਰ ਆ।
ਹਾਂ,
ਹਾਂ।
ਇਹ ਤਾਂ ਪਕੌੜਾ ਹੀ ਨਹੀਂ ਹੈਗਾ।
ਕੋਈ ਨਾ, ਕੋਈ ਨਾ, ਕੋਈ ਨਾ, ਮੈਂ ਕੋਈ ਗੁੱਸਾ ਨਹੀਂ ਕਰਦੀ।